ਸੂਬੇ ਦੇ ਨੌਜਵਾਨਾਂ ਨੂੰ ਸਰਕਾਰੀ ਨੌਕਰੀਆਂ ਦੇਣ ਦੇ ਸਿਲਸਿਲੇ ਨੂੰ ਜਾਰੀ ਰੱਖਦਿਆਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਪੀਐਸਪੀਸੀਐਲ ਵਿਭਾਗ ਦੇ ਵੱਖ-ਵੱਖ ਅਹੁਦਿਆਂ ਲਈ ਨਵ ਨਿਯੁਕਤ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਸੌਂਪੇ ਗਏ। ਇਸ ਮੌਕੇ ਉਹਨਾਂ ਦੱਸਿਆ ਕਿ ਹੁਣ ਤੱਕ ਪੰਜਾਬ ਦੇ ਲਗਭਗ 40 ਤੋਂ ਵੱਧ ਵਿਭਾਗਾਂ ਵਿੱਚ ਕੁੱਲ 58,962 ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਹਨ।
ਉਹ ਨਾ 58,962 ਹੋ ਗਈਆਂ ਜੀ ਅੱਜ ਤੱਕ ਤੁਹਾਨੂੰ ਮਿਲਾ ਕੇ। ਕੋਈ ਲਗਭਗ 40 ਤੋਂ ਵੱਧ ਡਿਪਾਰਟਮੈਂਟ ਨੇ। ਵਾਟਰ ਐਂਡ ਸੈਨੀਟੇਸ਼ਨ ਹੈ, ਹੈਲਥ ਹੈ, ਮੈਡੀਕਲ ਹੈ, ਲੇਬਰ ਡਿਪਾਰਟਮੈਂਟ ਹੈ, ਪਟਵਾਰੀ ਰੈਵਨਿਊ ਡਿਪਾਰਟਮੈਂਟ ਹੈ, ਤਹਿਸੀਲਦਾਰ ਨੇ, ਪੁਲਿਸ ਹੈ। ਔਰ ਇਹ ਨੌਕਰੀਆਂ ਪੱਕੀਆਂ ਨੌਕਰੀਆਂ ਨੇ, ਇਹ ਉਹ ਨਹੀਂ ਹੈਗੀਆਂ ਕਿ ਜਿਹੜੀਆਂ ਕੋਈ ਕੰਟਰੈਕਟ ਤੇ ਜਾਂ ਕੋਈ ਆਊਟਸੋਰਸਿੰਗ।
ਇਹ ਸਾਰੀਆਂ ਸਰਕਾਰੀ ਨੌਕਰੀਆਂ ਪੂਰੀ ਤਰ੍ਹਾਂ ਮੈਰਿਟ ਦੇ ਆਧਾਰ ਤੇ ਨੌਜਵਾਨਾਂ ਨੂੰ ਮਿਲੀਆਂ ਹਨ, ਜਿਸ ਨਾਲ ਪੰਜਾਬ ਦੇ ਨੌਜਵਾਨਾਂ ਵਿੱਚ ਵਿਸ਼ਵਾਸ ਤੇ ਉਮੀਦ ਦਾ ਨਵਾਂ ਜੋਸ਼ ਪੈਦਾ ਹੋਇਆ ਹੈ। ਸੂਬੇ ਦੇ ਨੌਜਵਾਨਾਂ ਨੂੰ ਸੁਨਹਿਰੀ ਭਵਿੱਖ ਦੇਣ ਦੇ ਮਕਸਦ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੀ ਅਣਥੱਕ ਮਿਹਨਤ ਨਿਰੰਤਰ ਜਾਰੀ ਹੈ।